PB Today channel ਤੇ ਤੁਹਾਡਾ ਸਵਾਗਤ ਹੈ। ਪਿੰਡ ਗੜ੍ਹੀ ਅਜੀਤ ਸਿੰਘ ਵਿਖੇ ਚੱਲਦੇ ਹਾਂ, ਜਿੱਥੋਂ ਦੇ ਅਕਾਲੀ ਆਗੂ ਬਹਾਦਰ ਸਿੰਘ ਥਿਆੜਾ ਦੇ ਗ੍ਰਹਿ ਵਿਖੇ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਉਮੀਦਵਾਰ ਪ੍ਰੇਮ ਸਿੰਘ ਚੰਦੂਮਾਜਰਾ ਜ਼ਿਲ੍ਹੇ ਦੀ ਪੂਰੀ ਲੀਡਰਸ਼ਿਪ ਸਮੇਤ ਪੁੱਜੇ, ਜਿਸ ਦੌਰਾਨ ਇੱਥੇ ਹੋਏ ਭਾਰੀ ਇਕੱਠ ਨੂੰ ਸੰਬੋਧਨ ਕਰਦਿਆਂ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਐਮਐਲਏ ਬੰਗਾ, ਜ਼ਿਲ੍ਹਾ ਜਥੇਦਾਰ ਸੁਖਦੀਪ ਸਿੰਘ ਸ਼ਿਕਾਰ, ਐਸਸੀ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਸੋਹਣ ਲਾਲ ਢੰਡਾ ਨੇ ਜਿੱਥੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੂੰ ਵੋਟਾਂ ਪਾਉਣ ਦੀ ਅਪੀਲ ਕੀਤੀ, ਉੱਥੇ ਹੀ ਪੰਜਾਬ ਅਤੇ ਸੈਂਟਰ ਸਰਕਾਰ ਦੀਆਂ ਨਾਕਾਮੀਆਂ ਵੀ ਲੋਕਾਂ ਅੱਗੇ ਰੱਖੀਆਂ। ਇਸ ਮੌਕੇ ਪੰਜਾਬ ਸਰਕਾਰ ਤੇ ਵਰਦਿਆਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਕਿਹਾ ਕਿ ਇਸ ਸਰਕਾਰ ਨੇ ਲੋਕਾਂ ਨੂੰ ਸਹੂਲਤ ਦੇਣ ਦੀ ਬਜਾਏ ਅਕਾਲੀ ਸਰਕਾਰ ਵੱਲੋਂ ਦਿੱਤੀਆਂ ਸਹੂਲਤਾਂ ਵੀ ਲੋਕਾਂ ਤੋਂ ਖੋਹ ਲਈਆਂ, ਜਿਸ ਤੋਂ ਖਰਾਬ ਹੋਈ ਸਿਰਫ ਇੱਕ ਫਸਲ ਦਾ ਵੀ ਮੁਆਵਜ਼ਾ ਨਹੀਂ ਦਿੱਤਾ ਗਿਆ। ਔਰਤਾਂ ਨੂੰ ਹਜ਼ਾਰ ਰੁਪਇਆ ਮਹੀਨਾ ਦੇਣਾ ਤਾਂ ਦੂਰ ਦੀ ਗੱਲ ਹੈ। ਉਹਨਾਂ ਕਿਹਾ ਕਿ ਅੱਜ ਪੂਰਾ ਪੰਜਾਬ ਨਸ਼ਿਆਂ ਦੀ ਦਲਦਲ ਵਿੱਚ ਧੱਸ ਚੁੱਕਾ ਹੈ ਤੇ ਦੁਬਾਰਾ ਵਿਕਾਸ ਕਰਨ ਲਈ ਅਕਾਲੀ ਦਲ ਬਾਦਲ ਦੇ ਨੁਮਾਇੰਦੇ ਚੁਣਨਾ ਬਹੁਤ ਹੀ ਜ਼ਰੂਰੀ ਹੋ ਚੁੱਕਾ ਹੈ। ਆਓ ਦੇਖਦੇ ਹਾਂ ਇਸ ਚੋਣ ਸਮਾਗਮ ਦੀ ਪੂਰੀ ਰਿਪੋਰਟ।
ਸੰਗਤ ਜੀ ਔਰ ਵੱਖ-ਵੱਖ ਪਿੰਡਾਂ ਦੇ ਵਿੱਚ ਜਿੰਨੇ ਵੀ ਸਤਿਕਾਰਯੋਗ ਸਾਥੀ ਆਏ, ਫਤਿਹ ਅਰਜ਼ ਕਰਦੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਸੀਂ ਸਾਰੇ ਹੀ ਜਾਣਦੇ ਹੋ ਕਿ ਪੰਜਾਬ ਦੇ ਵਿੱਚ ਪਹਿਲੀ ਜੂਨ ਨੂੰ ਲੋਕ ਸਭਾ ਦੀਆਂ ਚੋਣਾਂ ਹੋਣ ਜਾ ਰਹੀਆਂ। ਉਹਨਾਂ ਚੋਣਾਂ ਸੰਬੰਧੀ ਅਸੀਂ ਤੁਹਾਡੇ ਵਿੱਚ ਬੇਨਤੀ ਲੈ ਕੇ ਆਏ ਹਾਂ।
ਹੋ ਗਈ। ਇੱਕੋ ਹੀ ਬੇਨਤੀ ਹੈ ਕਿ ਆਪਾਂ ਪ੍ਰੋਫੈਸਰ ਸਾਹਿਬ ਨੂੰ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜਣਾ ਹੈ। ਦੂਜੀ ਗੱਲ ਇਹ ਹੈ ਕਿ ਆਪਣੇ ਸਾਹਮਣੇ ਸਾਰੀਆਂ ਦਿੱਲੀ ਦੀਆਂ ਪਾਰਟੀਆਂ ਨੇ।
ਮੈਂ ਟੰਡਾਈ ਨਾਲ ਹੱਸਦਾ ਸੀ ਵੀ ਇੱਥੇ ਤਾਂ ਐਵੇਂ ਭਾਸ਼ਣ ਭੂਸ਼ਣ ਦਾ ਤਾਂ ਇੱਕ ਇੱਕ ਰਸਮ ਹੋਵੇ, ਜੇ ਆਏ ਆ ਤਾਂ ਕੁਝ ਬੋਲਣਾ। ਇਹ ਤਾਂ ਉਹ ਪਿੰਡ ਆ ਜਿਹੜੇ ਸਦਾ ਹੀ ਅਕਾਲੀ ਦਲ ਦੀ ਸੋਚ ਦੇ ਨਾਲ ਖੜੇ ਆ ਔਰ ਅਕਾਲੀ ਦਲ ਨੂੰ ਚੜ੍ਹ ਕਿ ਪਿਛਲੀ ਵਾਰੀ ਸਾਡੇ ਤੇ ਉਲਾਂਭਾ ਆਇਆ ਕਿ ਅਸੀਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ ਨੂੰ ਜਿਤਾ ਕੇ ਭੇਜ ਨਹੀਂ ਸਕੇ। ਉਹ ਇਸ ਕਰਕੇ ਨਹੀਂ ਕਿ ਜਿਹੜਾ ਐਮਪੀ ਐਮਪੀ ਦੂਸਰਿਆਂ ਦੇ ਮੁਕਾਬਲੇ ਪੰਜਾਬ ਦੀ ਗੱਲ ਕਰਦਾ ਹੋਵੇ, ਦੇਸ਼ ਦੀ ਗੱਲ ਕਰਦਾ ਹੋਵੇ, ਜਿਹਨੂੰ ਪੰਜ ਸੌ ਤਰਤਾਲੀ ਦੇ ਵਿੱਚੋਂ ਜੇਕਰ ਬੈਸਟ ਪੰਜ ਚੁਣਨੇ ਹੋਣ, ਜੇ ਉਹਨਾਂ ਜੇ ਅਸੀਂ ਉਹਨਾਂ ਨੂੰ ਦੁਬਾਰਾ ਨਾ ਚੁਣ ਕੇ ਭੇਜੀਏ, ਕਿਤੇ ਨਾ ਕਿਤੇ ਕਮਜ਼ੋਰੀ ਸਾਡੀ ਸੀ। ਇਹ ਮੈਂ ਇਸ ਕਰਕੇ ਨਹੀਂ ਕਹਿ ਰਿਹਾ ਕਿ ਦੇਖੋ, ਜਦੋਂ ਉੱਥੇ ਚੋਣ ਹੁੰਦੀ ਹੈ, ਜਦੋਂ ਬੈਸਟ ਐਮਪੀ ਐਲਾਨਣੇ ਹੁੰਦੇ ਨੇ ਪੰਜ, ਉਹਦੇ ਵਿੱਚ ਪਾਰਟੀ ਨਹੀਂ ਦੇਖੀ ਜਾਂਦੀ, ਉਹਨਾਂ ਐਮਪੀਆਂ ਦਾ ਕੰਮ ਦੇਖਿਆ ਜਾਂਦਾ ਔਰ ਇਹਨਾਂ ਦਾ ਕੰਮ ਵਧੀਆ ਸੀ। ਇਸੇ ਕਰਕੇ ਇਹ ਪੰਜ ਸੌ ਤਰਤਾਲੀ ਦੇ ਵਿੱਚੋਂ ਜਿਹੜੇ ਬੈਸਟ ਪੰਜ ਸੀ, ਉਹਨਾਂ ਚੋਂ ਇੱਕ ਸੀ। ਔਰ ਮੈਂ ਸਮਝਦਾ ਕਿ ਇਹਨਾਂ ਨੂੰ ਅਸੀਂ ਬੇਸ਼ੱਕ ਨਹੀਂ ਜਿਤਾ ਸਕੇ, ਫਿਰ ਵੀ ਇਹ ਸਾਡੇ ਤੇ ਰਹੇ।
ਮੈਂ ਇਹੀ ਬੇਨਤੀ ਕਰਨੀ ਹੈ ਕਿ ਅਸੀਂ ਇਸ ਵਾਰ ਵਿਸਲੇ ਨਹੀਂ ਪੈਣਾ, ਤਕੜੇ ਹੋ ਕੇ ਕੰਮ ਕਰਨਾ। ਮੇਰੀ ਬੇਨਤੀ ਹੈ ਕਿ ਅਸੀਂ ਤੁਹਾਡੇ 'ਚ ਲੇਟ ਵੀ ਆਏ ਆ, ਤਕੜੇ ਹੋ ਕੇ ਲੱਗੀਏ, ਇਹਨਾਂ ਨੂੰ ਜਿਤਾ ਕੇ ਭੇਜੀਏ ਔਰ ਇਹ ਸਾਡੇ ਹਲਕੇ ਦੀ, ਪੰਜਾਬ ਦੀ, ਦੇਸ਼ ਦੀ ਗੱਲ ਵਧੀਆ ਤਰੀਕੇ ਨਾਲ ਰੱਖ ਸਕਣ, ਇਹ ਮੇਰੀ ਉਮੀਦ ਹੈ। ਬਾਕੀ ਹੁਣ ਮੈਂ ਪ੍ਰੋਫੈਸਰ ਸਾਹਿਬ ਸਾਡੇ ਵਿੱਚ ਆ ਗਏ ਆ, ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਵੀ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਤਿਕਾਰਯੋਗ ਨਗਰ ਵਾਸੀ ਤੇ ਇਲਾਕਾ ਨਿਵਾਸੀ ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਸਾਹਿਬ ਨੇ ਗੱਲਾਂ ਕਰ ਹੀ ਲਈਆਂ, ਮੈਂ ਦੁਹਰਾਉਣਾ ਨਹੀਂ ਚਾਹੁੰਦਾ। ਵੈਸੇ ਵੀ ਮੈਂ ਮਹਿਸੂਸ ਕਰਦਾ ਕਿ ਜਿਹੜੀ ਇਹ ਚੋਣ ਆ, ਇਹ ਚੋਣ ਸ਼ੰਭੂ ਤੇ ਖਨੌਰੀ ਦੇ ਬਾਰਡਰ ਤੇ ਜੋ ਆਪਣੇ ਨਾਲ ਹੋਈ ਆ, ਸਿਰਫ ਦਿੱਲੀ ਦੇ ਦਲਾਲ ਜਿਹੜੇ ਨੇ, ਭਾਵੇਂ ਭਗਵੰਤ ਮਾਨ ਦਾ ਚਾਹੇ ਦੂਜੇ ਕਾਂਗਰਸ ਦੇ, ਉਹਨਾਂ ਦੀ ਸ਼ਹਿ ਤੇ ਸਾਰਾ ਕੁਝ ਹੋਇਆ। ਨਹੀਂ ਕਦੇ ਹੁੰਦਾ ਦੇਖਿਆ ਤੁਸੀਂ ਵੀ ਤੁਹਾਡੀ ਮਾਂ ਨੂੰ ਕੋਈ ਕੁੱਟੇ, ਤੁਹਾਡੇ ਮੁੰਡਿਆਂ ਨੂੰ ਕੋਈ ਮਾਰ ਦੇ, ਤੁਹਾਡੇ ਘਰ ਦਾ ਕੋਈ ਸਮਾਨ ਤੋੜ ਦੇ, ਤੁਸੀਂ ਐਫ ਆਈ ਆਰ ਉਹਨਾਂ ਦਰਜ ਕਰਾਓ? ਪਰ ਐਫ ਆਈ ਆਰ ਤੱਕ ਨਹੀਂ, ਪਰਚਾ ਦਰਜ ਨਹੀਂ ਦਰਜ ਕਰਾਇਆ, ਸਿਰਫ ਡਰਾ ਲਿਆ ਵੀ ਤੇਰੇ ਨਾਲ ਕੇਜਰੀਵਾਲ ਵਾਲੀ ਕਰਾਂਗੇ। ਇੰਨੇ ਤੇ ਸੌਦਾ ਕਰ ਗਿਆ। ਕਾਂਗਰਸ ਵੀ ਅੱਖਾਂ ਮੀਚ ਕੇ ਚੁੱਪ ਕਰਕੇ ਸਾਰਾ ਕੁਝ ਦੇਖੀ ਗਏ। ਆਹ ਜਿਹੜੀ ਮੌਕਾ ਪ੍ਰਸਤੀ ਆ ਕਾਂਗਰਸ ਦੀ, ਇਹ ਵੀ ਬਹੁਤ ਵੱਡਾ ਨੁਕਸਾਨ ਮੁਲਕ ਦੇ ਕਰਿਆ। ਸੋ ਅੱਜ ਇਹ ਜੋ ਕੁਝ ਮੈਂ ਤੁਹਾਡੇ ਲਈ ਸੋਚਿਆ ਜਾਂ ਕਰ ਸਕਦਾ, ਇਹ ਤਾਂ ਮਾੜੀ ਮੋਟੀ ਵੀ ਨਹੀਂ ਕਰ ਸਕਦੇ ਨਾ। ਇਹ ਤਾਂ ਹੁਣ ਦਿੱਲੀ 'ਚ ਆਪਣਾ ਪੈਸਾ ਪਿਆ, ਉਹ ਨਹੀਂ ਲਿਆ ਸਕੇ ਕਰੋੜਾਂ ਰੁਪਈਆ, ਕਿਉਂਕਿ ਪੈਸਾ ਉਹਦਾ ਸਕੀਮਾਂ ਦੇ ਤਹਿਤ। ਇਹਨਾਂ ਪੰਜਾਬ ਤਾਂ ਖਾਲੀ ਹੁੰਦਾ ਜਾ ਰਿਹਾ। ਪਚਾਸੀ ਪਰਸੈਂਟ ਇਨਵੈਸਟਰ ਚੱਲ ਗਿਆ ਪੰਜਾਬ ਦੋ ਸਾਲਾਂ 'ਚ। ਕੇਵਲ ਤੇ ਕੇਵਲ ਜੇ ਪੰਜਾਬ ਨੂੰ ਕਰਨਾ, ਦੋ ਤਿੰਨ ਯੋਜਨਾਵਾਂ ਮੈਂ ਸ਼ੁਰੂ ਕੀਤੀਆਂ, ਜੇ ਤੁਸੀਂ ਮੈਨੂੰ ਐਮਪੀ ਬਣਾਇਆ। ਮੈਂ ਤਾਂ ਸੱਚੀ ਗੱਲ ਦੱਸਦਾ, ਮੈਂ ਚੋਣ ਨਹੀਂ ਸੀ ਲੜਦਾ, ਮੇਰਾ ਮਨ ਨਹੀਂ ਸੀ ਚੋਣ ਲੜਦਾ। ਆ ਡਾਕਟਰ ਸੁਖਜੀਤ ਸਿੰਘ ਨੇ ਤੁਸੀਂ ਹੈਗੇ, ਮੇਰੇ ਮਨ ਤੇ ਵੀ ਸੀ ਕਿ ਤੁਸੀਂ ਲੋਕਾਂ ਨੇ ਮੇਰੇ ਤੇ ਬੜਾ ਵੱਡਾ ਅਹਿਸਾਨ ਕੀਤਾ ਸੀ, ਤੁਸੀਂ ਮੈਨੂੰ ਜਿਤਾਇਆ ਸੀ ਐਮਪੀ ਕਰ। ਮੈਂ ਕੋਈ ਯੋਜਨਾਵਾਂ ਸ਼ੁਰੂ ਕੀਤੀਆਂ ਸੀ। ਅਗਲੀ ਵਾਰੀ ਅਸੀਂ ਜਿੱਤਾਂ ਕਾਰੋਬਾਰ ਦੇ ਲਓ। ਇੱਕ ਤਾਂ ਮੈਂ ਕਾਰਗੋ ਟਰਮੀਨਲ ਚੰਡੀਗੜ੍ਹ ਏਅਰਪੋਰਟ ਤੇ ਪਾਸ ਕਰਾਇਆ ਸੀ, ਅੱਜ ਤੱਕ ਨਹੀਂ ਚਲਾ ਸਕੇ। ਜਿਸ ਦਿਨ ਉਹ ਚੱਲ ਗਿਆ, ਤੁਹਾਡੀਆਂ ਸਬਜ਼ੀਆਂ, ਫਲ ਫੁੱਲ ਬਾਹਰ ਜਾਣ ਲੱਗ ਜਾਣਗੇ। ਸੌ ਸੌ ਗੁਣਾ, ਅੱਸੀ ਅੱਸੀ ਗੁਣਾ ਕੀਮਤਾਂ ਵੱਧ ਮਿਲਣਗੀਆਂ ਤੁਹਾਨੂੰ ਟਮਾਟਰਾਂ ਦੀ, ਟਮਾਟਰਾਂ ਦੀ, ਗੋਭੀ ਦੀ। ਫਿਰ ਕਿੰਨਾ ਕੰਮ ਮਿਲੂਗਾ? ਟਰਾਂਸਪੋਰਟ ਦਾ ਕੰਮ ਮਿਲੂ, ਹੈਂਡਲਿੰਗ ਦਾ ਕੰਮ ਮਿਲੂ, ਲੋਡਿੰਗ ਦਾ, ਅਨਲੋਡਿੰਗ ਦਾ ਕੰਮ ਮਿਲੂ। ਸੜਕ ਨਹੀਂ ਚੱਲਦੀ ਕਿਹੜੀ? ਦੱਸੋ ਸਾਡਾ ਕੀ ਕਸੂਰ ਆ ਫਿਰ?
ਮੈਂ ਪ੍ਰੋਜੈਕਟ ਇੱਕ ਪਾਸ ਕਰਾਇਆ ਪੰਜ ਸੌ ਸੱਤਰ ਕਰੋੜ ਦਾ, ਉਮਾ ਭਾਰਤੀ ਤੋਂ ਐਲਾਨ ਕਰਾਇਆ ਲੋਕ ਸਭਾ ਦੇ ਵਿੱਚ। ਨੰਗਲ ਤੋਂ ਲੈ ਕੇ ਰੋਪੜ ਤੱਕ ਦਾ ਅਹ, ਦਰਿਆ ਨੂੰ ਚੈਨਲਾਈਜ਼ ਕਰਕੇ ਉਹਦੇ 'ਚ ਕਿਸ਼ਤੀਆਂ ਛੱਡ ਕੇ, ਸ਼ਿਕਾਰੇ ਛੱਡ ਕੇ ਰੈਸਟੋਰੈਂਟ ਬਣਾ, ਇੱਕ ਵਿਰਾਸਤ ਖਾਲਸਾ ਦੇ ਦੁਆਲੇ ਝੀਲ ਬਣਾ ਕੇ ਉੱਤੇ ਰੈਸਟੋਰੈਂਟ, ਰਿਵਾਲਵਿੰਗ ਰੈਸਟੋਰੈਂਟ। ਮੈਂ ਦੁਨੀਆ ਭਰ ਦਾ ਟੂਰਿਸਟ ਇੱਥੇ ਆਉਣਾ। ਅੱਜ ਵਿਰਾਸਤ ਖਾਲਸਾ ਨੂੰ ਦਸ ਹਜ਼ਾਰ ਆਉਂਦਾ ਬੰਦਾ ਡੇਲੀ ਦੇਖਣ। ਮੈਂ ਸਰਵੇ ਕਰਾਇਆ ਸੀ, ਪੰਜਾਹ ਸੱਠ ਹਜ਼ਾਰ ਬੰਦਾ ਡੇਲੀ ਉੱਥੇ ਟੂਰਿਸਟ ਆਉਣਾ, ਜੋ ਵੱਡੇ ਕਾਰੋਬਾਰੀ ਵਪਾਰੀ ਇੱਥੇ ਆ ਕੇ ਬੈਠੇ। ਹਜ਼ਾਰਾਂ ਏਕੜ ਦਾ ਪਾਰਕਿੰਗ ਹੋਏਗੀ, ਕਿੰਨਾ ਟਰਾਂਸਪੋਰਟ ਦਾ ਕੰਮ, ਲੋਡਿੰਗ ਦਾ ਸਾਰਾ ਕੰਮ ਇੱਥੇ ਮਿਲੂਗਾ ਬੱਚਿਆਂ ਨੂੰ। ਇਸ ਤਰ੍ਹਾਂ ਮੈਂ ਤੁਹਾਡੇ ਬੱਚਿਆਂ ਨੂੰ ਐਡਜਸਟ ਕਰਨਾ। ਯਕੀਨ ਕਰਿਓ, ਜਿਸ ਦਿਨ ਤੁਸੀਂ ਹੁਣ ਮੈਨੂੰ ਐਮਪੀ ਬਣਾਤਾ ਨਾ, ਇੱਕ ਸਾਲ ਜਾਂ ਵੱਧ ਤੋਂ ਵੱਧ ਡੇਢ ਸਾਲ, ਇੰਨੇ ਕੁ ਸਮੇਂ ਦੇ ਅੰਦਰ ਅੰਦਰ ਕਿਸੇ ਮਾਂ ਦਾ ਪੁੱਤ, ਭੈਣ ਦਾ ਭਾਈ ਤੁਹਾਨੂੰ ਵਿਹਲਾ ਨਹੀਂ ਮਿਲੂਗਾ। ਹਰ ਇੱਕ ਨੂੰ ਕਾਰੋਬਾਰ ਲੱਗ ਨਾਲੇ।
ਇਸ ਗੱਲ ਲਈ ਵੀ ਤੁਹਾਡੇ ਰਿਣੀ ਆ, ਕਿਉਂਕਿ ਸਮਾਂ ਬੜਾ ਗਰਮੀ ਦਾ ਹੈ, ਗਰਮੀ ਵੀ ਸਿਖਰ ਤੇ ਚੱਲ ਰਹੀ ਹੈ। ਮੈਨੂੰ ਲੱਗਦਾ।
ਖੜੇ ਹੋ ਜਾਓ ਵੀਰ ਜੀ ਸਾਰੇ ਜਣੇ, ਸਾਹਮਣੇ ਦੇਖਿਓ ਜੀ।